ਦੇਖੋ ਬਾਈ, ਦੋ ਲੀਵਰ ਥੱਲੇ ਗੇਰ ਤੇ ਟਰੈਕਟਰ ਦੇ ਚੱਕਰ ਕਰਦੇ ਆਪਾਂ ਹਜ਼ਾਰ। ਦੇਖੋ ਬਾਈ, ਹਜ਼ਾਰ ਚੱਕਰ ਕਰਤੇ। ਹਾਂਜੀ ਵੀ ਫਾਈਨਲੀ ਆਪਾਂ ਨੇ ਆਪਣੀ ਲੋਕੇਸ਼ਨ ਤੇ ਪਹੁੰਚ ਗਏ। Swaraj ਝੋਟਾ ਕਰਤੇ ਪਾਰਕ ਬਾਈ। ਬਹੁਤ ਸ਼ਹਿਰਾਂ ਦੀ ਬੀਆਂ ਤਾਂ ਬਹੁਤ ਬਾਈ ਹੰਬੇ ਨਾਲ ਲੱਗ ਗਈ ਮਸ਼ੀਨ। ਹਾਂਜੀ ਬਈ, ਆਪਣੇ Swaraj ਦੇ ਡੈਕ ਨੂੰ ਦੇਖ ਕੇ ਹਰੇਕ ਫੋਟੋ ਖਿਚਾ ਕੇ ਜਾਂਦਾ ਬਈ। ਟਰੈਕਟਰ ਨਾਲ ਦੇਖ ਕੇ ਹਰੇਕ ਬਾਈ ਹਰੇਕ ਬੰਦਾ ਖੜ ਜਾਂਦਾ। ਬਾਕੀ ਦੇਖੋ ਬਾਈ। ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ ਤੁਹਾਡੇ ਆਪਣੇ ਚੈਨਲ Punjabvlogs zero zero thirty-seven ਤੇ। ਹੋਰ ਬਾਈ ਕਿੱਦਾਂ? ਉਮੀਦ ਆ ਬਾਈ ਵਧੀਆ ਤੇ ਗੁੱਡ ਹੋਵੋਗੇ। ਹੋਰ ਬਾਈ ਕਿਆ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਇਹ ਖੜਾ ਬਾਈ ਆਪਣਾ Swaraj ਝੋਟਾ, ਝੋਟਾ ਬਈ ਝੋਟਾ। ਬਾਕੀ ਬਈ ਜਿਹੜੇ ਮੇਰੇ ਵੀਰ ਨਵੇਂ ਜੁੜੇ ਨੇ, ਪਹਿਲਾਂ ਤਾਂ ਬਾਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਮੇਰੇ ਵੀਰੋ ਜ਼ਰੂਰ ਕਰ ਦਿਓ, ਠੀਕ ਹੈ, ਤਾਂ ਜੋ ਤੁਹਾਨੂੰ ਨਵੀਂ ਤੇ ਨਵੀਂ ਵੀਡੀਓ ਦੇਖਣ ਨੂੰ ਮਿਲੇ ਕਰੇ। ਜਿਵੇਂ ਕਿ ਤੁਹਾਨੂੰ ਪਤਾ ਹੈ ਬਾਈ, ਆਪਾਂ ਨੇ ਡੈਕ ਲਵਾਇਆ ਨਵਾਂ। ਡੈਕ ਦੀ ਪਰਫਾਰਮੈਂਸ ਬਹੁਤ ਹੀ ਵਧੀਆ ਬਾਈ, ਬਹੁਤ ਘੈਂਟ ਨਿਕਲ ਕੇ ਆਈ ਆ, ਬਹੁਤ ਜ਼ਿਆਦਾ ਵੱਜਦਾ ਬਾਈ। ਪਿੰਡਰ ਲਾਏ ਤਾਂ ਬਹੁਤ ਜ਼ਿਆਦਾ ਵੱਜਦਾ, ਜਦ ਬਲੂਟੁੱਥ ਨਾਲ ਅਟੈਚ ਕਰਦੇ ਫਿਰ ਥੋੜ੍ਹੀ ਜਿਹੀ ਆਵਾਜ਼ ਨਾ ਬੇਸ ਘੱਟ ਜਾਂਦੀ ਆ। ਉਹ ਬਾਈ ਬਲੂਟੁੱਥ ਨਾਲ ਵੀ ਬਹੁਤ ਧਮਕ ਵੱਜਦੀ ਐ, ਐਨ ਕੋਈ ਇਹੋ ਜਿਹੀ ਕੋਈ ਇਸ਼ੂ ਨਹੀਂ ਹੈਗਾ ਵੀ ਐਨ ਪੂਰਾ ਗੱਲਬਾਤ ਸਿਰਾ ਹੈ ਡੈਕ ਦੀ ਆਪਣੇ ਦੀ। ਬਾਕੀ ਬਾਈ ਜਿਹੜੀ ਕਿ ਡੈਕ ਤੁਹਾਨੂੰ ਪਤਾ ਹੈ ਲੰਬਾ ਜ਼ਿਆਦਾ ਹੋ ਗਿਆ, ਛਤਰੀ ਵੀ ਲੰਬੀ ਹੋ ਗਈ ਬਈ, ਇਹ ਮਗਰਾੜ ਮਾੜੇ ਮਾੜੇ ਹਿੱਲਦੇ ਤੇ, ਠੀਕ ਆ। ਇਹਦੇ ਨਾਲ ਹੁਣ ਆਪਾਂ ਬਹੁਤ ਜ਼ਿਆਦਾ ਧੱਕਾ ਜਿਹਾ ਨਹੀਂ ਕਰ ਸਕਦੇ, ਜਾਂ ਤਾਂ ਕੋਈ ਇਹਨਾਂ ਦਾ ਸੋਲਿਊਸ਼ਨ ਕਰਨਾ ਪੈਣਾ, ਜਾਂ ਸਪੋਰਟ ਸਪੂਟ ਲਵਾਉਣੀ ਪੈਣੀ ਆ, ਜਾਂ ਬਾਈ ਉਹ ਤਾਂ ਪਾਈਪ ਲਾਏ ਤੇ ਤਾਂ ਬੁਰੇ ਲੱਗਣੇ ਆ, ਉਹ ਤਾਂ ਲਵਾਉਣ ਨੂੰ ਜੀ ਨਹੀਂ ਕਰ ਰਿਹਾ ਹੈਗਾ। ਪਰ ਉਹ ਮਗਰਾੜਾਂ ਨੂੰ ਨੁਕਸਾਨ ਆ ਬਾਈ ਏਡੇ ਲੰਬੇ ਡੈਕ ਦਾ ਵੀ, ਜਾਂ ਤਾਂ ਕੋਈ ਥੱਲੇ ਜੁਗਾੜ ਕਰਕੇ, ਜਿਹੜੀ ਕਿ ਥੱਲੇ ਨਟ ਲੱਗੇ ਹੋਏ, ਕੋਈ ਉੱਥੇ ਜੁਗਾੜ ਕਰਕੇ ਲੰਬੀ ਪਿੰਨਾ ਕਰਕੇ ਵੀ ਲਾਉਣਾ ਪੈਣਾ ਬਾਈ। ਉਹ ਕੋਈ ਵਧੀਆ ਕਾਰੀਗਰ ਮਿਸਤਰੀ ਤੇ ਕਰਾਉਣਾ ਪੈਣਾ ਕੰਮ ਬਾਈ ਇਹਦਾ ਵੀ ਜਿਹੜਾ, ਤਾਂ ਜੋ ਆਪਣਾ ਡੈਕ ਨਾ ਹਿੱਲੇ, ਠੀਕ ਆ ਬਾਈ। ਤੇ ਬਾਕੀ ਡੈਕ ਦੀ ਪਰਫਾਰਮੈਂਸ ਵਧੀਆ ਹੈ। ਇਹ ਖੜਾ ਆਪਣਾ ਟਾਈਗਰ ਝੋਟਾ, ਆ ਵੀ ਝੋਟਾ ਜੀ। ਦੇਖੋ ਬਾਈ, ਆਪਾਂ ਨੇ ਝੋਟਾ ਲਿਖਾਇਆ ਹੋਇਆ ਇਹਦੇ। ਇਹ ਆਪਾਂ ਬਸ ਸਿਰਫ ਬਾਈ ਕਰਾਹ ਨੂੰ ਯੂਜ਼ ਕਰਦੇ ਆ, ਇਹਨੂੰ ਆਪਾਂ ਖੇਤੀ ਨਹੀਂ ਕਰਦੇ ਇਹਦੇ ਨਾਲ। ਬਾਕੀ ਬਈ ਆ ਵੀ ਆਪਾਂ ਨੇ ਸ਼ੌਂਕ ਖਾਤਰ ਰੱਖਿਆ ਵਾ, ਜਾਂ ਮਾੜਾ ਮੋਟਾ ਕੰਮ ਕਰ ਲਈਏ ਇਹਦੇ ਨਾਲ। ਬਾਕੀ ਦੂਆ Swaraj ਆਪਣਾ ਕੰਮ ਪਰ ਗਿਆ ਵਾ, ਠੀਕ ਆ। ਬਾਕੀ ਬਈ ਇਹ ਲਾਈਟਾਂ ਦੀ ਪਰਫਾਰਮੈਂਸ ਮਾੜੀ ਜੀ ਇੰਨੀ ਵਧੀਆ ਨਹੀਂ ਰਹੀ, ਆਪਾਂ ਨੇ ਇਹ ਬਦਲਣੀਆਂ ਵੀ ਲਾਈਟਾਂ। ਬਾਕੀ ਬਾਈ ਕੱਲ੍ਹ ਆਪਾਂ ਨੇ ਨਟ ਟਾਈਟ ਵੀ ਕਰਾਤੇ ਤੇ ਥੱਲੜੇ, ਉਹਦੇ ਨਾਲ ਕੁਝ ਪਰਸੈਂਟ ਫਰਕ ਪੈ ਗਿਆ ਮਗਰਾੜਾਂ ਦਾ ਬਈ। ਹੁਣ ਆਪਾਂ ਆਪਣੇ Swaraj ਝੋਟੇ ਨੂੰ ਲੈ ਕੇ ਜਾ ਰਹੇ ਹਾਂ ਮੋਟਰ ਤੇ। ਥੋੜ੍ਹਾ ਜਿਹਾ ਬਾਈ ਕੱਤਾ ਰਹਿੰਦਾ ਜੀਰੀ ਵਾਲਾ, ਇੱਕ ਪੌਦਾ ਵਾਲਾ ਹੋ ਗਿਆ, ਇੱਕ ਊਂ ਖੱਤਾ ਜਿਹਾ ਰਹਿ ਰਿਹਾ, ਉਹ ਮੈਂ ਜੀਰੀ ਲਾਉਣੀ ਹੈ ਬਾਈ, ਉਹ ਨਿਬੇੜ ਦੂੰ ਮੈਂ। ਹੁਣ ਕਰਦੇ ਹਾਂ ਬਈ ਇਹਨੂੰ ਸਟਾਰਟ। ਨਿਊਟਰਲ ਕਰਦੀ ਹੈ ਬਈ, ਨਿਊਟਰਲ ਹੋ ਗਿਆ ਬਈ ਸਟਾਰਟ ਆਪਣਾ Swaraj। ਇਹ ਬਈ ਫਾਲੇ ਆਪਣੇ।
ਬਾਈ ਲਾਈਟਾਂ ਪਰ ਮੀਂਹ ਮੂੰਹ ਪੈ ਲਿਆ, ਕੋਈ ਪ੍ਰੋਬਲਮ ਨਹੀਂ ਆਈ ਹੈਗੀ, ਠੀਕ ਹੈ ਆ ਬਾਈ, ਇੱਕਣਾ ਹੀ ਬਿਨਾਂ ਸ਼ੀਸ਼ਿਆਂ ਤੇ ਵਧੀਆ ਕੰਮ ਗੱਲਬਾਤ ਐਨ ਓਕੇ ਆ ਬਾਈ। ਆ ਦੇਖੋ ਕੋਈ ਖਰਾਬ ਨਹੀਂ, ਕੋਈ ਕੁਛ ਨਹੀਂ, ਮੀਂਹ ਵੀ ਪੈ ਲਿਆ, ਪਾਣੀ ਵੀ ਲੱਗ ਲਿਆ ਇਹਨੂੰ, ਕੋਈ ਪ੍ਰੋਬਲਮ ਨਹੀਂ ਆਈ ਹੈਗੀ ਬਾਈ ਇਹਨਾਂ ਦੀ। ਬਾਕੀ ਪਤਾ ਨਹੀਂ ਬਈ ਹੁਣ ਬਾਅਦ ਚੋਂ ਆ ਜਾਵੇ। ਠੀਕ ਆ ਹੁਣ ਬਾਈ ਐਨ। ਹੁਣ ਬਾਈ ਪਹੁੰਚ ਗਏ ਆਪਾਂ ਪੰਪ ਤੇ, ਹੁਣ ਪਵਾ ਰਹੇ ਆਪਾਂ ਆਪਣੇ Swaraj ਮਾ ਤੇਲ। ਬਈ ਇੱਧਰ ਗੈਸ ਵਾਲਾ ਕੰਮ ਆ, ਉੱਧਰ ਗੈਸ ਵਾਲਾ ਪੰਪ ਲੱਗਿਆ ਬਈ, ਉੱਧਰ ਗੈਸ ਪੈਂਦੀ ਆ ਤੇ ਇੱਧਰ ਡੀਜ਼ਲ ਤੇ ਪੈਟਰੋਲ। ਇਹ ਖੜਾ ਬਾਈ ਸੱਤ ਸੌ ਪੈਂਤੀ। ਹਾਂਜੀ ਮਿੱਤਰੋ, ਹੁਣ ਪਹੁੰਚ ਗਏ ਆਪਾਂ ਮੋਟਰ ਤੇ। ਇਹ ਖੱਤਾ ਤਿਆਰ ਕਰਨਾ ਵੀ ਆਪਾਂ ਨੇ, ਪਰ ਫਾਲੇ ਦੂਰ ਮਾਰਨੇ ਆਪਾਂ ਪਹਿਲਾਂ ਲੇਜ਼ਰ ਕਰਾ ਮਾਰਿਆ ਵਾ ਤਾ ਬਾਈ, ਜੇ ਆਪਾਂ ਹੈਰੋ ਨਾਲ ਵਾਹੁੰਦੇ ਤਾਂ ਆਪਣਾ ਖੇਤ ਵਿਗੜ ਜਾਣਾ ਤਾਂ। ਆਪਾਂ ਹੁਣ ਇਹਨੂੰ ਫਾਲੇ ਨਾਲੇ ਵਾਹੁੰਦੇ ਆ ਬਾਈ। ਦੇਖੋ ਇੱਧਰ ਤਾਂ ਆਪਣੀ ਜੀਰੀ ਸੋਹਣੀ ਹੋ ਗਈ ਬਾਈ, ਲਾਈਟ ਬਹੁਤ ਹੈਰਾਨ ਕਰ ਰਹੀ ਆ। ਬਾਕੀ ਇਹ ਤਾਂ ਬੂਝਾ ਚੰਗਾ ਕਰਿਆ ਜੀ ਆਪਾਂ ਨੇ ਬਾਈ। ਹੁਣ ਆਹ ਫਾਲੇ ਨਾਲ ਦੂਰ ਕਰਕੇ ਬਾਈ ਇਹਦਾ ਕੱਖ ਕੁੱਖ ਜਿਹਾ ਸੁੱਕ ਜੂਗਾ, ਫਿਰ ਬਾਈ ਮੈਂ ਪਾਣੀ ਛੱਡ ਕੇ ਆਪਾਂ ਜੀਰੀ ਲਾ ਦੂੰਗਾ। ਹੁਣ ਬਾਈ ਆਪਾਂ ਤੁਹਾਨੂੰ Swaraj ਦਾ ਜਿਹੜੇ ਕਿ ਆਪਣੇ ਫਾਲੇ ਆ ਬਈ, ਗਿਆਰਾਂ ਦੇ ਫਾਲੇ ਆ ਆਹ। ਹੁਣ ਆਪਾਂ Swaraj ਦਾ ਤੁਹਾਨੂੰ ਦਿਖਾਉਂਦੇ ਆ ਕੀ ਪਰਫਾਰਮੈਂਸ ਰਹਿੰਦੀ ਆ, ਦੇਖਿਓ ਮਾੜਾ ਜਿਹਾ ਚੈੱਕ ਕਰਿਓ। ਦੇਖੋ ਬਾਈ ਆਪਾਂ ਨੇ ਟਰੈਕਟਰ ਦਾ ਪਾ ਲਿਆ ਪਹਿਲਾ ਗੇਅਰ ਤੇ ਇੱਧਰ ਪਹਿਲਾ ਹਾਈ ਬਾਈ। ਹੁਣ ਆਪਾਂ ਲਿਫਟ ਗੇਅਰ ਤੇ ਪੂਰੀ ਇਹਦੀ। ਦੇਖੋ ਬਾਈ ਦੋ ਲੀਵਰ ਥੱਲੇ ਗੇਅਰ ਤੇ ਟਰੈਕਟਰ ਦੇ ਚੱਕਰ ਕਰਦੇ ਆਪਾਂ ਹਜ਼ਾਰ। ਦੇਖੋ ਬਾਈ ਹਜ਼ਾਰ ਚੱਕਰ ਕਰਤੇ। ਦੇਖੋ ਬਾਈ ਪੰਜਾਹ ਚੱਕਰ ਤੋੜ ਰਿਹਾ ਟਰੈਕਟਰ, ਪਰ ਉਹ ਦਬਦਾ ਦੁਬਦਾ ਕੋਈ ਨਹੀਂ ਹੈ, ਆਰਾਮ ਨਾਲ ਦੇਖੋ ਪੂਰਾ ਪਟਾਈ ਕਰ ਰਿਹਾ। ਦੇਖੋ ਹਜ਼ਾਰ ਚੱਕਰਾਂ ਪਰ ਛੱਡਿਆ ਟਰੈਕਟਰ ਆਪਣਾ, ਨੌ ਸੌ ਚੱਕਰਾਂ ਪਰ ਆ ਗਿਆ, ਸੌ ਚੱਕਰ ਸੌ ਚੱਕਰ ਤੋੜ ਰਿਹਾ ਬਾਈ ਟਰੈਕਟਰ, ਹੁਣ ਕੋਈ ਪਰਵਾਹ ਨਹੀਂ ਹੈਗੀ। ਦੇਖੋ ਪਹਿਲੇ ਹਾਈ ਮਾ ਚੱਲ ਰਿਹਾ ਇੰਨੇ ਸਲੋ ਚੱਕਰਾਂ ਪਰ ਬਾਈ। ਬਾਕੀ ਹੁਣ ਆਪਾਂ ਤੁਹਾਨੂੰ ਇਹਦੇ ਬਾਰਾਂ ਸੌ ਚੱਕਰ ਦੇਖਦੇ, ਬਾਰਾਂ ਸੌ ਚੱਕਰ ਪਰ ਕਿੰਨੇ ਕੁ ਚੱਕਰ ਤੋੜਦਾ ਟਰੈਕਟਰ। ਲਿਫਟ ਦੇਖੋ ਬਾਈ ਪੂਰੀ ਛੱਡੀ ਵੀ ਆਪਾਂ ਨੇ। ਹੁਣ ਬਾਈ ਆਪਾਂ ਬਾਰਾਂ ਸੌ ਚੱਕਰ ਕਰਦੇ ਟਰੈਕਟਰ ਦੇ। ਹੁਣ ਬਾਰਾਂ ਸੌ ਚੱਕਰਾਂ 'ਤੇ ਤੋੜ ਰਹੇ ਹਾਂ, ਦੇਖਦੇ ਕਿੰਨੇ ਕੁ ਚੱਕਰ ਤੋੜਦਾ ਟਰੈਕਟਰ। ਬਾਈ ਬਾਰਾਂ ਕੁ ਸੌ ਪਰ ਸੌ ਕੁ ਚੱਕਰੇ ਤੋੜ ਰਿਹਾ ਟਰੈਕਟਰ। ਦੇਖੋ ਬਾਰਾਂ ਸੌ ਤੋਂ ਪਰ ਥੋੜੀ ਜਿਹੀ ਸੂਈ ਘੱਟ ਗਈ ਆ, ਪੰਜ ਪੰਜਾਹ ਕੁ ਚੱਕਰ ਲਾਓ ਤੁਸੀਂ। ਦੇਖ ਲਓ ਬਾਈ ਬਾਰਾਂ ਸੌ ਤੇ ਪੰਜਾਹ ਕੁ ਚੱਕਰ ਤੋੜ ਰਿਹਾ, ਹਜ਼ਾਰ ਪਰ ਸੌ ਚੱਕਰ ਤੋੜ ਰਿਹਾ ਤੇ ਬਾਰਾਂ ਸੌ ਪਰ ਪੰਜਾਹ ਚੱਕਰ ਤੋੜ ਰਿਹਾ ਬਾਈ। ਲਿਫਟ ਪੂਰੀ ਛੱਡੀ ਵੀ ਆਪਣੀ, ਪਹਿਲਾ ਹਾਈ ਗੇਅਰ ਆ ਟਰੈਕਟਰ ਦਾ ਬਾਈ। ਇਹ Swaraj ਦਾ ਝੋਟਾ ਹੀ ਆ, ਜਿੰਨਾ ਕੁ ਆਪਾਂ ਸਲੋ ਚੱਕਰਾਂ ਚਲਾਉਂਦੇ ਬਾਈ ਜ਼ੋਰ ਬਹੁਤ ਜ਼ਿਆਦਾ ਮਾਰ ਰਿਹਾ। ਦੇਖੋ ਪਟਾਈ ਵੀ ਪੂਰੀ ਹੋ ਰਹੀ ਆ।
ਦੇਖੋ ਟਰੈਕਟਰ ਚੱਕਰ ਥੱਲੇ ਨਹੀਂ ਆ ਰਹੇ ਬਾਈ, ਉਤਨੇ ਕ ਗਿਆਰਾਂ ਸੌ ਚੱਕਰਾਂ ਪਰ ਦੇਖੋ, ਬਾਰਾਂ ਸੌ ਪਰ ਛੱਡਿਆ ਆਪਾਂ ਨੇ, ਗਿਆਰਾਂ ਸੌ ਦੇ ਪਲੱਸ ਚੱਕਰ ਆ ਟਰੈਕਟਰ ਦੇ। ਦੇਖੋ ਥੱਲੇ ਦਿਖ ਰਿਹਾ ਹੋਣਾ ਤੁਹਾਨੂੰ। ਦੇਖੋ ਬਾਈ, ਫਾਲੇ ਨਾਲ ਪਟਾਈ ਵੀ ਪੂਰੀ ਹੋ ਰਹੀ ਹੈ ਪਿੱਛੇ ਤੇ। Swaraj ਤਾਂ ਬਾਈ ਝੋਟਾ ਟਰੈਕਟਰ ਆ। ਬਾਕੀ ਕੋਈ। ਹਾਂਜੀ ਮਿੱਤਰੋ, ਦੂਰ ਦੇ ਫਾਲੇ ਤਾਂ ਆਪਾਂ ਨੇ ਮਾਰਤਾ, ਜਿਹੜੇ ਕਿ ਫਾਲਿਆਂ ਤੁਹਾਨੂੰ ਪਤਾ ਹੈ ਵੀ ਗਿਆਰਾਂ ਦੇ ਫਾਲੇ ਤੇ ਆਪਣੇ ਪੂਰੀ ਲਿਫਟ ਡਾਊਨ ਕਰਕੇ ਬਾਈ ਸੱਠ ਸੱਤਰ ਸੱਤਰ ਕ ਚੱਕਰ ਤੋੜ ਰਿਹਾ ਤਾਂ ਬਾਈ ਸੌ ਮਾਂ ਤੇ। ਜਿੱਕਣਾ ਹੁਣ ਪਹਿਲਾਂ ਤੁਸੀਂ ਦੇਖਿਆ ਤਾਂ ਵੀ ਸੌ ਚੱਕਰ ਤੋੜ ਰਿਹਾ ਤਾਂ, ਆਪਾਂ ਨੇ ਹਜ਼ਾਰ ਪਰ ਛੱਡਿਆ ਤਾਂ ਨੌ ਸੌ ਪਰ ਆ ਗਿਆ ਤਾਂ, ਫਿਰ ਆਪਾਂ ਨੇ ਬਾਰਾਂ ਸੌ ਪਰ ਛੱਡਿਆ ਤਾਂ ਇਹ ਬਾਈ ਸਾਢੇ ਗਿਆਰਾਂ ਸਾਢੇ ਗਿਆਰਾਂ ਸੌ ਤੇ ਚੱਕਰਾਂ ਪਰ ਆ ਗਿਆ ਤਾਂ ਬਾਈ। ਹੁਣ ਦੇਖੀ ਜਾਈਏ ਤਾਂ ਆਪਾਂ ਨਾਰਮਲ ਇਹਦਾ ਆਈਡੀਆ ਲਾਈ ਟਰੈਕਟਰ ਦਾ ਵੀ ਫੁੱਲ ਆਪਾਂ ਨੇ ਗਿਆਰਾਂ ਦੇ ਫਾਲ ਤੁਹਾਡੇ ਸਾਹਮਣੇ ਦਾ ਬਈ ਲਿਫਟ ਪੂਰੀ ਥੱਲੇ ਗੇਰੀ ਵੀ ਤੀ। ਹੁਣ ਦੂਰ ਦੇ ਵੀ ਆਪਾਂ ਨੇ ਮਾਰਿਆ ਤਾਂ ਵੀ ਬਾਈ ਪੂਰੀ ਲਿਫਟ ਗੇਰੀ ਵੀ, ਦੂਰ ਚ ਕਿਉਂ ਥੱਲੇ ਫਾਲੇ ਹੋਰ ਜਾਣ ਲੱਗ ਜਾਂਦੇ ਆ। ਕੋਈ ਟਰੈਕਟਰ ਚੱਕਰ ਨਹੀਂ ਤੋੜ ਰਿਹਾ ਹੈਗਾ। ਬਸ ਤੁਸੀਂ ਨਾਰਮਲ ਬਾਈ ਸੌ ਚੱਕਰ ਮੰਨੋ ਤੁਸੀਂ, ਜੇ ਆਪਾਂ ਬਾਰਾਂ ਸੌ ਛੱਡ ਰਿਹਾ ਤਾਂ ਗਿਆਰਾਂ ਸੌ ਪਰ ਆਊਗਾ ਟਰੈਕਟਰ ਵੀ, ਇੰਨੇ ਕੁ ਚੱਕਰ ਆਪਣਾ Swaraj ਝੋਟਾ ਤੋੜ ਰਿਹਾ। ਬਾਕੀ ਐ ਪੂਰੀ ਲਿਫਟ ਡਾਊਨ ਕਰਕੇ ਬਾਈ, ਜਿੱਥੇ ਆਪਣੇ ਲਿਫਟ ਸਾਰੀ ਪੂਰੀ ਡਾਊਨ ਕਰਕੇ ਪਹਿਲੇ ਹਾਈ ਦੇ ਵਿੱਚ ਟਰੈਕਟਰ ਸੌ ਕੁ ਚੱਕਰ ਤੋੜ ਰਿਹਾ ਬਾਈ। ਪਰਫਾਰਮੈਂਸ ਬਹੁਤ ਵਧੀਆ ਆਪਣੇ ਝੋਟੇ ਦੀ ਫਾਲਿਆਂ ਤੇ ਵੀ, ਬਾਕੀ ਹੈਰੋਂ ਤੇ ਵੀ। ਹੁਣ ਮੈਂ ਤਾਂ ਬਾਈ ਦੂਏ ਹਾਈਓਂ ਬਾਏ ਕਰਦਾ ਹੁੰਦਾ, ਮੈਂ ਨਾ ਫਿਰ ਕੰਟਰੋਲਰ ਨੂੰ ਉੱਪਰ ਕਰ ਲੈਂਦਾ ਥੋੜਾ ਜਿਹਾ, ਇਹ ਇੱਥੇ ਰੱਖ ਕੇ ਬਾਈ, ਕਿਉਂ ਫਿਰ ਪਹਿਲੇ ਮੈਂ ਇਹ ਇੱਥੇ ਇੱਥੇ ਰੱਖਦਾ ਹੁੰਦਾ ਬਾਈ ਇਹਨੂੰ, ਤੇ ਇੱਥੇ ਰੱਖਦਾ ਹੁੰਦਾ ਦੂਏ ਲੀਵਰ ਨੂੰ। ਮੈਂ ਦੂਏ ਹਾਈ ਦੇ ਵਿੱਚ ਬਾਏ ਕਰਦਾ ਹੁੰਦਾ, ਚੱਕਰ ਕਰਦਾ ਹੁੰਦਾ ਮੈਂ ਗਿਆਰਾਂ ਬਾਰਾਂ ਸੌ, ਹਜ਼ਾਰ ਹਜ਼ਾਰ ਪਰ ਵੀ ਵਾਧਾ ਨਾ ਬਾਈ, ਗਿਆਰਾਂ ਬਾਰਾਂ ਸੌ ਬਈ। ਕੋਈ ਟਰੈਕਟਰ ਦਾ ਤੋਰਾ ਬਥੇਰਾ ਹੁੰਦਾ, ਆਰਾਮ ਨਾਲ ਖੇਤਾਂ 'ਚ ਫਾਲੇ ਫੂਲੇ ਜਾਂ ਹੈਰੋ ਵੱਜ ਜਾਂਦੀ ਆ, ਠੀਕ ਆ। ਹੁਣ ਮੈਂ ਤੁਹਾਨੂੰ ਦਿਖਾਉਣ ਖਾਤਰ ਪੂਰਾ ਡਾਊਨ ਕਰਕੇ ਪਹਿਲੇ ਹਾਈ ਦੇ ਵਿੱਚ ਬਣਾਇਆ ਤਾਂ ਬਾਈ, ਦੂਏ ਹਾਈ 'ਚ ਪਾਇਆ ਤਾਂ ਹੈ ਤਾਂ ਬਾਈ, ਪਰ ਉਹ ਦੂਏ ਹਾਈ ਦੇ ਵਿੱਚ ਜ਼ਿਆਦਾ ਪਰ ਰੇਸ ਦੇਣੀ ਪੈਂਦੀ ਜ਼ਿਆਦਾ, ਠੀਕ ਆ, ਕਿਉਂ ਚੱਕਰ ਬਹੁਤ ਹੋ ਜਾਂਦੇ ਦੂਏ ਹਾਈ ਦੇ ਵਿੱਚ। ਇੱਥੇ ਇੱਕ ਦੂਏ ਹਾਈ ਮੈਂ ਸਹੀ ਚੱਲ ਰਿਹਾ ਟਰੈਕਟਰ, ਇੱਥੇ ਲੀਵਰ ਕਰੇ ਦੂਏ ਹਾਈ ਦੇ ਵਿੱਚ ਬਹੁਤ ਵਧੀਆ ਚੱਲਦਾ, ਠੀਕ ਆ। ਬਾਕੀ ਆਪਾਂ ਨੇ ਹੁਣ ਪਹਿਲੇ ਦੇ ਵਿੱਚ ਪੂਰਾ ਡਾਊਨ ਕਰਕੇ ਵਾਇਆ, ਪਰਫਾਰਮੈਂਸ ਬਾਈ ਗੁੱਡ ਆ ਟਰੈਕਟਰ ਦੀ। ਹਾਂਜੀ ਬਾਈ, ਦੋ ਖੱਤ ਆਪਾਂ ਨੇ ਤਿਆਰ ਕਰਤੇ, ਬਸ ਪਾਣੀ ਛੱਡ ਕੇ ਬਾਈ ਰੂਟਾਵੀਟਰ ਨਾਲ ਜਾਂ ਫਾਲਿਆਂ ਨਾਲ, ਫਾਲੀਆਂ ਜੀ ਨੇੜੇ ਉਹਨਾਂ ਨਾਲ ਕੱਦੂ ਕਰ ਦੂੰਗਾ, ਉਹਦੇ ਬਾਅਦ ਆਪਣਾ ਫਾਈਨਲ ਹੋ ਜੂਗਾ ਕੰਮ। ਬਾਈ ਆਪਣੀ ਨਾ ਜਿਹੜੀ ਆ ਮੋਟਰ ਰੱਖੀ ਵੀ ਤੁਸੀਂ ਪਹਿਲਾਂ ਨੀਲੇ ਰੰਗ ਦੀ ਮੋਟਰ ਦੇਖੀ ਹੋਣੀ ਬਾਈ, ਪਹਿਲਾਂ ਪੁਰਾਣੇ ਬਲੌਗ 'ਚ ਜਿਹਨੇ ਨਹੀਂ ਦੇਖੀ ਬਾਈ, ਉਹ ਹੈਗੀ ਤੀ ਸੜ ਗਈ। ਉਸ ਤੋਂ ਬਾਅਦ ਆਪਾਂ ਆਹ ਮੋਟਰ ਲੈ ਕੇ ਆਏ ਆ ਬਾਈ। ਮੋਟਰ ਇੰਨਾ ਪਾਣੀ ਕੱਢਦੀ ਆ ਨਾ ਆਹ ਬਾਈ, ਐ ਖਾਲ ਮਚਾ ਦਿੰਦੀ ਆ ਪੂਰੀ, ਜਿਸ ਤਰ੍ਹਾਂ ਆਪਾਂ ਕਹਿਣ ਦਾ ਭਾਵ ਮੇਰਾ ਵੀ ਪੂਰਾ ਪਾਣੀ ਆ ਬਾਈ ਇਹ ਮੋਟਰ ਦਾ। ਹੁਣ ਨਾ ਇਹਦੇ ਬਾਈ ਆਪਾਂ ਜਿਸ ਤਰ੍ਹਾਂ ਹੁਣ ਆਹ ਮੀਟਰ ਉੱਪਰ ਆਇਆ ਤਾਂ ਆਪਾਂ ਨੇ ਜਿਹੜਾ ਸਟਾਰਟਰ ਇਹਦਾ। ਹੁਣ ਤਾਂ ਲਾਈਟ ਹੈ ਨਹੀਂ ਤੇ ਮੈਂ ਤੁਹਾਨੂੰ ਦਿਖਾ ਵੀ ਦਿੰਦਾ ਬਾਈ। ਜਿਹੜੇ ਹੁਣ ਚੱਕਰ ਲੈ ਰਹੀ ਹੈ ਨਾ ਮੋਟਰ, ਅਠਾਰਾਂ ਸੌ ਉੱਨੀ ਸੌ ਚੱਕਰ ਲੈ ਰਹੀ ਆ। ਆਪਾਂ ਨੇ ਨਾ ਇਹਦਾ ਪਾਣੀ ਘਟਾਉਣਾ ਮਾੜਾ ਜਿਹਾ। ਪਾਣੀ ਕਿਸ ਤਰ੍ਹਾਂ ਘਟਾਉਣਾ, ਆਪਾਂ ਤੁਹਾਨੂੰ ਦਿਖਾਵਾਂਗੇ। ਇਹ ਨਟ ਖੋਲ ਕੇ ਨਾ ਇਹਦੇ ਵਿੱਚ ਜਿਹੜਾ ਪੱਖਾ ਹੁੰਦਾ ਬਾਈ ਘੁੰਮਣ ਵਾਲਾ, ਇਹਦੇ ਵਿੱਚ ਲੱਗਿਆ ਹੁੰਦਾ, ਉਹਦੇ ਵਿੱਚ ਨਾ ਗੱਟੀਆਂ ਲਾਉਣੀਆਂ ਪੈਣੀਆਂ। ਇਹਦੇ ਕਰਕੇ ਇਹਦਾ ਪਾਣੀ ਘਟ ਜਾਣਾ। ਉਸ ਤੋਂ ਬਾਅਦ ਬਾਈ ਆਪਣਾ ਜਿਹੜਾ ਸਟਾਰਟਰ ਨੇ, ਜਿਹੜੇ ਮੋਟਰ ਨੇ ਲੋਡ ਘੱਟ ਲਊਗੀ, ਠੀਕ ਆ, ਉਹਦੇ ਨਾਲ ਬਈ ਮੋਟਰ ਗਰਮ ਨਹੀਂ ਹੁੰਦੀ। ਹੁਣ ਆਪਾਂ ਨੇ ਕੱਲ ਰੱਖੀ ਤੀ ਆਹ ਮੋਟਰ, ਇਹਦੇ ਵਿੱਚ ਆਪਾਂ ਨੇ ਇਹ ਚਲਾਤੀ ਤੀ, ਦੋ ਗੱਟੀਆਂ ਲਾਈਆਂ ਤੀ ਬਾਈ ਇਹਦੇ ਵਿੱਚ। ਪਹਿਲਾਂ ਲੈ ਰਹੀ ਤੀ ਆ ਇੱਕੀ ਸੌ ਚੱਕਰ, ਇੱਕੀ ਸੌ ਲੋਡ ਦੱਸਦੀ ਹੁੰਦੀ ਬਈ, ਜਿਹੜਾ ਉੱਪਰ ਉੱਪਰ ਐਂ ਦੱਸਦੀ ਆਪਣਾ ਵੋਲਟੇਜ ਕਿੰਨੀ ਆ, ਥੱਲੇ ਵੀ ਕਿੰਨਾ ਆਪਣੀ ਮੋਟਰ ਲੋਡ ਦੇ ਰਹੀ ਆ। ਉਰੇ ਬਾਈ ਇੱਕੀ ਸੌ ਆ ਰਿਹਾ ਤਾਂ ਉਸ ਤੋਂ ਬਾਅਦ ਆਪਾਂ ਨੇ ਦੋ ਗੱਟੀਆਂ ਲਾਤੀਆਂ। ਦੋ ਗੱਟੀਆਂ ਦੇ ਬਾਅਦ ਬਾਈ ਇਹ ਸਤਾਰਾਂ ਅਠਾਰਾਂ ਸੌ ਪਰ ਆ ਗਿਆ। ਫਿਰ ਬਾਅਦ ਚ ਜਦ ਮੈਂ ਘੰਟਾ ਚਲਾ ਕੇ ਦੇਖੀ ਬਈ ਮੋਟਰ, ਉਸ ਤੋਂ ਬਾਅਦ ਵੀ ਮੋਟਰ ਗਰਮ ਹੋ ਰਹੀ ਸੀ। ਹੁਣ ਆਪਾਂ ਨੇ ਇਹਦੇ ਵਿੱਚ ਜਾਂ ਦੋ ਗੱਟੀਆਂ ਹੋਰ ਲਾਉਂਗੇ, ਜਾਂ ਬਾਈ ਇੱਕ ਨਾ ਉਰੇ ਕਵਰ ਲੱਗਿਆ ਵਾ ਹੁੰਦਾ ਪੱਖੇ ਵਾਲਾ, ਉਹਦੇ ਕਰਕੇ ਵੀ ਹੋ ਸਕਦਾ ਵੀ ਪੱਖੇ ਦੀ ਜਿਹੜੀ ਹਵਾ ਹੀਟ ਇਹਦੇ ਨੂੰ ਹੀ ਆਉਂਦੀ ਵੀ ਆਹ ਗਰਮ ਹੋ ਗਈ ਸੀ ਮੋਟਰ ਪੂਰੀ। ਇਸ ਕਰਕੇ ਹੁਣ ਆਪਾਂ ਨੇ ਇਹਦੇ ਵਿੱਚ ਇੱਕ ਗੱਟੀ ਜਾਂ ਦੋ ਗੱਟੀ ਹੋਰ ਲਾਉਣੀ ਪੈਣੀ ਆ। ਉਸ ਤੋਂ ਬਾਅਦ ਬਾਈ ਪੰਦਰਾਂ ਸੌ ਦਾ ਲੋਡ ਲੈਣ ਲੱਗ ਜੂਗੀ, ਪੰਦਰਾਂ ਸੌ ਆ ਜੂਗਾ ਉਰੇ, ਠੀਕ ਆ। ਜਿਹੜਾ ਉੱਪਰ ਵੋਲਟੇਜ ਆ, ਉੱਪਰ ਵੋਲਟੇਜ, ਥੱਲੇ ਲੋਡ ਹੁੰਦਾ। ਉਸ ਤੋਂ ਬਾਅਦ ਦੇਖਦੇ ਆ ਬਾਈ ਆਪਣੀ ਮੋਟਰ ਕਿੰਨਾ ਕੁ ਲੋਡ ਲੈਂਦੀ ਆ। ਹਾਂਜੀ ਬਾਈ, ਹੁਣ ਲੈ ਕੇ ਆ ਗਏ ਆਪਾਂ ਆਪਣੇ ਟਾਈਗਰ ਨੂੰ ਬਾਈ। ਇੱਕ ਡੋਲ ਜੀ ਲਾਉਣੀ ਆ ਛੋਟੀ ਜੀ, ਉਹ ਟਾਈਗਰ ਨਾਲ ਕਰਾਂ ਨਾਲ ਲਾ ਦਿੰਦੇ ਆ, ਮੂਰੇ ਵਾਲੇ ਫਰੰਟ ਕਰਾਂ ਨਾਲ। ਹਾਂਜੀ ਬਾਈ, ਹੁਣ ਆਪਾਂ ਲੈ ਕੇ ਚੱਲੇ ਆ swaraj ਨੂੰ ਕੰਮ ਤੇ। ਇੱਕ ਦੋ ਬਾਈ ਮਲਬੇ ਦੀ ਮਨਿਆਦਾਂ ਵੀ ਤੇ ਟੈ ਉਹ ਪੱਟਣੀ ਆ, ਮਨਿਆਦਾਂ ਜੀਆਂ ਉਹ ਸਾਫ਼ ਜੀਆਂ ਕਰਨੀ, ਉਹਨੂੰ ਪੱਟ ਕੇ ਆਦੇ ਬਾਈ। ਦੇਖਦੇ ਹੁਣ ਡੈਕ ਲਾ ਕੇ ਟਰਾਲੀ ਤੇ ਕੀ ਪਰਫਾਰਮੈਂਸ ਰਹਿੰਦੀ ਆ ਆਪਣੀ swaraj ਝੋਟੇ ਦੀ। ਹਿੱਲਦਾ ਤਾਂ ਹੈ ਬਾਈ, ਦੇਖਦੇ ਹਾਂ ਹੁਣ ਕਿਆ ਬਣੂਗਾ ਇਹਦਾ। ਅੱਜ ਪਤਾ ਲੱਗ ਜੂਗਾ ਵੀ ਇਹਨੂੰ ਸਪੋਰਟਾਂ ਦੀ ਲੋੜ ਹੈ ਜਾਂ ਨਹੀਂ ਲੋੜ। ਹਾਂਜੀ ਵੀ ਫਾਈਨਲੀ ਆਪਾਂ ਨੇ ਆਪਣੀ ਲੋਕੇਸ਼ਨ ਤੇ ਪਹੁੰਚ ਗਏ। swaraj ਝੋਟਾ ਕਰਤੇ ਪਾਰਕ ਬਾਈ। ਬਹੁਤ ਸ਼ਹਿਰਾਂ ਦੀ ਬੀਆਂ ਤਾਂ ਬਹੁਤ ਮੁਸ਼ਕਿਲ ਆ ਬਈ, ਔਖਾ ਏ, ਬਹੁਤ ਜਾਮ ਲੱਗ ਗਿਆ ਪਿਆ ਰਸਤੇ ਮਾ। ਪੂਰਾ ਕਰਨਾ ਵੀ ਕੰਮ ਆਪਾਂ ਨੇ। ਇਹ ਮਲਬਾ ਕੱਢਣਾ ਬਈ, ਤੇ ਇੱਧਰ ਹੋ ਗਿਆ ਤੇ ਪਰਲੀ ਸਾਈਡ ਤੇ ਹੋ ਗਿਆ, ਉਹ ਕੱਢਣਾ, ਮਸ਼ੀਨ ਆ ਰਹੀ ਹੈ ਪਿੱਛੇ।
नहीं, ये ये कहीं नहीं पलटा दिलवा दे, सड़क पर सड़क पर पहुंच जाएगा ये सारी मट्टी उठ जाएगी, वो भी उठ जाएगी।
ਹਾਂਜੀ, ਫਾਈਨਲੀ ਆਪਣੀ ਜੇਸੀਬੀ ਮਸ਼ੀਨ ਵੀ ਪਹੁੰਚ ਗਈ।
ये खड़ा फटा फट फटा। चलो।
ਮੋੜ ਕੇ ਲਾ ਲਾ ਸੰਜੂ ਪਰਾਂ, ਉਹ ਉਹ ਪਰ ਨਹੀਂ, ਆਹ ਤੇ ਆਹ ਸਰੀਏ ਕਿੱਥੇ ਰੱਖੂਗਾ ਆਹ ਬਾਈ?
ਠੀਕ ਹੈ, ਠੀਕ ਆ ਬਈ। ਸ਼ਹਿਰ ਦੀ ਤੰਗ ਤੰਗ ਬੀਆਂ 'ਚ ਕੰਮ ਕਰਨਾ ਹੀ ਬਹੁਤ ਰਿਕਸ਼ੇ ਵਾਲਾ ਵੀ, ਕੋਈ ਮੋਟਰਸਾਈਕਲ ਵਾਲਾ ਫਸਾ ਲੈਂਦਾ, ਕਦੇ ਕੋਈ ਗੱਡੀ ਵਾਲਾ ਫਸਾ ਲੈਂਦਾ। ਹੁਣ ਦੇਖੋ ਬਾਈ ਕਿੰਨੀ ਕੁ ਛੋਟੀ ਸੜਕ ਆ ਤੇ ਦੇਖੋ ਮਸ਼ੀਨ ਮੋੜਨੀ ਔਖੀ ਹੋਈ ਪਈ ਆ, ਰਸਤਾ ਹੀ ਨਹੀਂ ਹੈ ਬਾਈ, ਜਗ੍ਹਾ ਹੀ ਨਹੀਂ ਕਿਤੇ ਖਾਲੀ। ਦੇਖੋ ਸਾਰੇ ਕਿਤੇ ਕੁਆਟਰ ਕੁਆਟਰ ਪਏ ਵੇ ਆ ਵੀ ਕੁਆਟਰਾਂ ਬਾਈ, ਤੇ ਇੱਥੇ ਵੀ ਕੁਆਟਰ ਪੈ ਰਹੇ ਆ ਬਾਈ। ਦੇਖੋ ਸਪੇਸ ਹੀ ਨਹੀਂ ਹੈ ਕੋਈ ਚੀਜ਼ ਖੜਾਉਣ ਦੀ। ਦੇਖੋ ਟਰੈਕਟਰ ਵੀ ਆਪਣਾ ਰਸਤੇ ਪਰੇ ਖੜਿਆ ਬਾਈ। ਦੇਖੋ ਬਾਈ ਮਸ਼ੀਨ ਮੋੜੀ ਆ, ਦੇਖੋ ਕਿੰਨੇ ਪਬਲਿਕ ਇਕੱਠੀ ਹੋ ਗਈ ਰਸਤੇ ਜਿਹੜੇ ਜਾਂਦੇ ਆ ਇੱਧਰ ਉੱਧਰ ਨੂੰ। ਬਾਈ ਹੰਬੇ ਨਾਲ ਲੱਗ ਗਈ ਮਸ਼ੀਨ। ਕੰਮ ਬਾਈ ਥੋੜਾ ਜਿਹਾ ਹੀ, ਆਪਾਂ ਉਦੋਂ ਪਹਿਲਾਂ ਕਰਕੇ ਤੇ ਕੰਮ ਸਾਰਾ ਆਹ ਬਸ ਆਹੀ ਮਲਬਾ ਜਾਂ ਚੱਕਣਾ ਬਸ, ਬਹੁਤਾ ਕੰਮ ਹੈ ਨਹੀਂ ਬਾਈ। ਹਾਂਜੀ ਬਾਈ, ਕਰਤੀ ਆਪਣੀ ਮਸ਼ੀਨ ਨੇ ਪਟਾਈ ਸਟਾਰਟ। ਅੱਧੀ ਕੁ ਟਰਾਲੀ ਦਾ ਭਰਤੀ ਮੇਰੇ ਖਿਆਲ ਚ, ਹਾਂ ਅੱਧੀ ਕੁ ਦਾ ਭਰ ਗਈ ਬਾਈ, ਅੱਧੀ ਕੁ ਰਹਿ ਗਈ ਬਾਈ। ਰਸਤਾ ਹੀ ਨਹੀਂ ਜਾਣ ਨੂੰ, ਇਹ ਪੈਰ ਸਲਿੱਪ ਹੋ ਰਿਹਾ ਤੇ ਉਧਰ ਨੂੰ ਵੀ ਰਸਤਾ ਨਹੀਂ ਹੈ। ਇੱਧਰ ਵੀ ਗੱਡੀ ਵਾਲੇ ਖੜੇ ਆ, ਟਾਈਮ ਲੱਗਣਾ ਹਜੇ ਪੰਜ ਮਿੰਟ। ਦੇਖੋ ਬਾਈ ਬਾਖਟ ਵੀ ਥੋੜੀ ਥੋੜੀ ਪੈਂਦੀ ਹੈ ਬਾਈ, ਹੈ ਰਸਤਾ ਕਸੂਤਾ ਜਿਹਾ ਨਾ। ਹਾਂਜੀ ਬਈ ਆਪਣੇ swaraj ਦੇ ਡੈਕ ਨੂੰ ਦੇਖ ਕੇ ਹਰੇਕ ਫੋਟੋ ਖਿਚਾ ਕੇ ਜਾਂਦਾ ਬਈ ਟਰੈਕਟਰ ਨਾਲ, ਦੇਖ ਕੇ ਹਰੇਕ ਬਾਈ ਹਰੇਕ ਬੰਦਾ ਖੜ ਜਾਂਦਾ। ਬਾਕੀ ਦੇਖੋ ਬਾਈ ਕਿੰਨੀ ਭੀੜ ਹੋ ਗਈ, ਸ਼ਾਮ ਦਾ ਟਾਈਮ ਆ ਬਾਈ, ਡਿਊਟੀਆਂ ਤੇ ਆ ਰਹੇ ਆ ਲੋਕ ਆਪਣੇ ਆਪਣੇ ਘਰਾਂ ਨੂੰ। ਬਾਕੀ ਕੰਮ ਬਾਈ ਥੋੜਾ ਜਿਹਾ ਹੀ ਰਹਿ ਗਿਆ, ਮੇਰੇ ਖਿਆਲ ਅੱਧਾ ਘੰਟਾ ਹੋਰ ਲੱਗੂਗਾ। ਦੇਖੋ ਬਾਈ ਬੱਚੇ ਟਰੈਕਟਰ ਨੂੰ ਦੇਖ ਰਹੇ ਆ, ਡੈਕ ਲਾਇਆ ਤਾਂ ਮਾੜਾ ਜਿਹਾ ਜੀ, ਸਾਰੇ ਬਾਹਰ ਨੂੰ ਆ ਕੇ ਨਿਕਲ ਗਏ। ਬਾਕੀ ਉਹ ਬਾਈ ਵੀ ਦੇਖ ਰਹੇ ਆ ਟਰੈਕਟਰ ਨੂੰ, ਮੂਹਰੇ ਦਾ ਫੋਟੋ ਖਿਚਾ ਰਹੇ ਆ। ਹਾਂਜੀ ਮਿੱਤਰੋ, ਕੰਮ ਤਾਂ ਆਪਣਾ ਫਾਈਨਲ ਹੋ ਗਿਆ, ਪਰ ਟਰੈਕਟਰ ਨੂੰ ਬਾਈ ਦੇਖ ਕੇ, ਡੈਕ ਨੂੰ ਦੇਖ ਕੇ ਹਰੇਕ ਕੋਈ ਕੰਨ ਖੜੇ ਕਰਦਾ ਬਾਈ। ਡੈਕ ਵਾਲੀ ਤਾਂ ਗੱਲਬਾਤ ਬਾਈ ਸਿਰਾ ਲੱਗ ਗਈ ਆਪਣੀ, ਐ ਨਾ ਆਪੇ ਹੋ ਗਈ ਬਾਈ, ਭੱਜ ਵੀ ਬਹੁਤ ਰਿਹਾ, ਥੋੜੀ ਬਾਤ ਚੱਕੀ ਹੁੰਦੀ ਆ ਬਾਈ, ਦੂਰ ਤੱਕ ਸਾਊਂਡ ਸੁਣਦੀ ਆ ਡੈਕ ਦੀ। ਚਲੋ ਠੀਕ ਆ ਬਾਈ, ਆਪਾਂ ਬਲੌਗ ਨੂੰ ਕਰਦੇ ਆ ਸਮਾਪਤ, ਕਿਉਂ ਬਾਈ ਹਨੇਰਾ ਹੋ ਗਿਆ, ਹਨੇਰਾ ਹੋਣ ਵਾਲਾ ਹੀ ਆ, ਬਸ ਥੋੜਾ ਜਿਹਾ ਟਾਈਮ ਰਹਿ ਗਿਆ ਬਾਈ, ਦਸ ਪੰਦਰਾਂ ਮਿੰਟ ਤੱਕ ਹਨੇਰਾ ਹੋ ਜਾਊਗਾ। ਆਪਾਂ ਕਰਦੇ ਆ ਬਾਈ, ਚੱਲਦੇ ਆ ਆਪਣੇ ਘਰਾਂ ਨੂੰ। ਵੀਡੀਓ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਮੇਰੇ ਵੀਰੋ, ਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜਿਹੜੇ ਮੇਰੇ ਵੀਰ ਨਵੇਂ ਵੀਡੀਓ ਦੇਖ ਰਹੇ ਆ। ਠੀਕ ਆ ਬਾਈ, ਮਿਲਦੇ ਆ ਨੈਕਸਟ ਵੀਡੀਓ 'ਚ।